ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਿੰਗਰ Karan Aujla ਕੈਨੇਡਾ ਛੱਡ ਹੋਇਆ ਦੁਬਈ ਸ਼ਿਫਟ। ਔਜਲਾ ਨੇ ਪੰਜਾਬ ਨੂੰ ਦੱਸਿਆ ਕੈਨੇਡਾ ਤੋਂ ਵੱਧ ਸੁਰੱਖਿਅਤ। ਪ੍ਰਧਾਨ ਮੰਤਰੀ Mark Carney ਨੇ ਯੂਕਰੇਨ ਦਾ ਕੀਤਾ ਅਧਿਕਾਰਤ ਦੌਰਾ। ਕੈਨੇਡਾ ਅਤੇ ਯੂਕਰੇਨ ਵਿਚਕਾਰ ਮਜ਼ਬੂਤ ਭਾਈਵਾਲੀ ਦੀ ਕੀਤੀ ਪੁਸ਼ਟੀ। ਕੈਨੇਡਾ ਤੇ ਪੋਲੈਂਡ ਦਾ ਨਵਾਂ ਰਣਨੀਤਿਕ ਭਾਈਵਾਲੀ ਸਮਝੌਤਾ, ਦੋਵੇਂ ਆਰਥਿਕ ਤੇ ਸੁਰੱਖਿਆ ਭਾਈਵਾਲੀ ਨੂੰ ਕਰਨਗੇ ਮਜ਼ਬੂਤ। ਜਵਾਬੀ ਟੈਰਿਫ ਹਟਾਉਣ ਨਾਲ ਆਮ ਲੋਕਾਂ ਨੂੰ ਹੋਵੇਗਾ ਫਾਇਦਾ, ਕੈਨੇਡਾ 'ਚ ਬਹੁਤ ਸਾਰੀਆਂ ਵਸਤਾਂ ਸਸਤੀਆਂ ਹੋਣ ਦੀ ਉਮੀਦ। ਸੌਫਟਲੀ, ਝਾਂਜਰ, ਵਿਨਿੰਗ ਸਪੀਚ ਤੇ ਤੌਬਾ ਤੌਬਾ ਵਰਗੇ ਗੀਤਾਂ ਲਈ ਮਸ਼ਹੂਰ ਪੰਜਾਬੀ ਗਾਇਕ Karan Aujla ਨੇ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਰਾਜ਼ ਖੋਲ੍ਹਿਆ ਹੈ। Karan Aujla ਨੇ ਦੱਸਿਆ ਕਿ ਉਹਨਾਂ ਨੂੰ ਕੈਨੇਡਾ ਛੱਡ ਕੇ ਦੁਬਈ ਸ਼ਿਫਟ ਹੋਣਾ ਪਿਆ ਕਿਉਂਕਿ ਉਹਨਾਂ ਦੇ ਘਰ ਤੇ 6 ਵਾਰ ਗੋਲੀਬਾਰੀ ਹੋਈ ਸੀ। ਔਜਲਾ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਆਪਣੇ ਪਰਿਵਾਰ ਦੀ ਸੁਰੱਖਿਆ ਦਾ ਧਿਆਨ ਰੱਖਣਾ ਪਿਆ। ਅਪਰਾਧੀਆਂ 'ਚ ਪੁਲਿਸ ਅਤੇ ਕਾਨੂੰਨ ਦਾ ਕੋਈ ਡਰ ਨਹੀਂ ਆ। Karan Aujla ਨੇ ਕਿਹਾ ਕਿ ਉਹ ਕੈਨੇਡਾ ਤੋਂ ਵੱਧ ਪੰਜਾਬ ਨੂੰ ਸੁਰੱਖਿਅਤ ਮੰਨਦੇ ਨੇ। ਉਹਨਾਂ ਨੇ ਦੱਸਿਆ ਕਿ ਸਾਲ 2019 'ਚ ਪਹਿਲੀ ਵਾਰ ਉਹਨਾਂ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਸਨ। ਉਸ ਸਮੇਂ ਲਗਾਤਾਰ 2 ਵਾਰ ਗੋਲੀਬਾਰੀ ਹੋਈ। ਔਜਲਾ ਨੇ ਕਿਹਾ ਕਿ ਇਹ ਸਭ ਜ਼ਬਰਦਸਤੀ ਦਾ ਮਾਮਲਾ ਸੀ। ਕਿਹਾ ਗਿਆ ਕਿ ਪੈਸੇ ਦਿਓ, ਨਹੀਂ ਤਾਂ ਤੁਹਾਨੂੰ ਸ਼ੋਅ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਤੁਸੀਂ ਭਾਰਤ ਨਹੀਂ ਆ ਸਕੋਗੇ। ਮੈਂ ਪੈਸੇ ਨਹੀਂ ਦਿੱਤੇ ਤੇ ਫਿਰ ਇਹ ਘਟਨਾਵਾਂ ਹੋਣ ਲੱਗੀਆਂ। ਮੇਰੇ ਘਰ ਤੇ ਹੁਣ ਤੱਕ 6 ਵਾਰ ਗੋਲੀਬਾਰੀ ਹੋ ਚੁੱਕੀ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਕੈਨੇਡਾ 'ਚ ਜ਼ਿਆਦਾਤਰ ਘਰ ਲੱਕੜ ਦੇ ਬਣੇ ਹੁੰਦੇ ਨੇ, ਇਸ ਲਈ ਗੋਲੀ ਆਸਾਨੀ ਨਾਲ ਕੰਧਾਂ ਨੂੰ ਪਾਰ ਕਰ ਜਾਂਦੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਘਰ ਦੇ ਅੰਦਰ ਰਹਿਣਾ ਸੁਰੱਖਿਅਤ ਨਹੀਂ ਸੀ, ਪੁਲਿਸ ਅਤੇ ਸਿਕਿਉਰਿਟੀ ਕੁਝ ਵੀ ਨਹੀਂ ਕਰ ਸਕੀ। ਔਜਲਾ ਨੇ ਕਿਹਾ ਕਿ ਜਦੋਂ ਉਹਨਾਂ ਨੇ ਦੁਬਈ ਸ਼ਿਫਟ ਹੋਣ ਦਾ ਫੈਸਲਾ ਕੀਤਾ ਤਾਂ ਪੰਜਾਬ ਦੇ ਕੁਝ ਲੋਕਾਂ ਨੇ ਕਿਹਾ ਕਿ ਉਹ ਡਰ ਕੇ ਭੱਜ ਗਿਆ। ਕੁਝ ਲੋਕਾਂ ਨੇ ਤਾਂ ਇਹ ਵੀ ਕਿਹਾ ਕਿ ਜੇ ਉਹ ਇੱਕ ਅਸਲੀ ਪੰਜਾਬੀ ਜੱਟ ਹੁੰਦਾ ਤਾਂ ਉਹ ਕੈਨੇਡਾ ਛੱਡ ਕੇ ਨਹੀਂ ਜਾਂਦਾ। ਇਸ ਤੇ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਇੱਕ ਅਸਲੀ ਜੱਟ ਹਾਂ, ਪਰ ਹਰ ਵਿਅਕਤੀ ਦੀਆਂ ਤਰਜੀਹਾਂ ਹੁੰਦੀਆਂ ਨੇ। ਮੈਂ ਬਚਕਾਨਾ ਰਵੱਈਆ ਨਹੀਂ ਅਪਣਾ ਸਕਦਾ। ਮੇਰੀ ਪਤਨੀ, ਭੈਣਾਂ ਤੇ ਮੇਰੇ ਬੱਚੇ ਮੇਰੀ ਜ਼ਿੰਮੇਵਾਰੀ ਨੇ। ਉਹਨਾਂ ਦੀ ਸੁਰੱਖਿਆ ਸਭ ਤੋਂ ਵੱਧ ਮਹੱਤਵਪੂਰਨ ਹੈ। ਕਰਨ ਨੇ ਦੱਸਿਆ ਕਿ ਜਦੋਂ ਦੂਜੀ ਵਾਰੀ ਗੋਲੀਬਾਰੀ ਹੋਈ ਤਾਂ ਮੇਰੇ ਬੈੱਡਰੂਮ 'ਚ 3-4 ਗੋਲੀਆਂ ਮਿਲੀਆਂ। ਉਸ ਸਮੇਂ ਕਿਸੇ ਨੇ ਇਹ ਨਹੀਂ ਪੁੱਛਿਆ ਕਿ ਮੇਰੀ ਪਤਨੀ ਪਲਕ ਔਜਲਾ ਅਤੇ ਭੈਣਾਂ ਸੁਰੱਖਿਅਤ ਹਨ ਜਾਂ ਨਹੀਂ। ਜਦੋਂ ਮੈਂ ਬਾਹਰ ਜਾਂਦਾ ਹਾਂ ਤਾਂ ਮੈਨੂੰ ਚਿੰਤਾ ਹੁੰਦੀ ਹੈ ਕਿ ਕੋਈ ਘਰ ਤੇ ਗੋਲੀ ਚਲਾ ਦੇਵੇਗਾ। ਔਜਲਾ ਨੇ ਇਹ ਵੀ ਕਿਹਾ ਕਿ ਉਹ ਬੰਦੂਕਾਂ ਚਲਾਉਣਾ ਜਾਣਦਾ ਏ ਤੇ ਕੈਨੇਡਾ 'ਚ ਉਸ ਕੋਲ ਲਾਇਸੈਂਸ ਵਾਲੀਆਂ 20-25 ਬੰਦੂਕਾਂ ਸਨ। ਉਸ ਨੇ ਕਿਹਾ ਕਿ ਮੈਂ ਹਰ ਹਫ਼ਤੇ ਦੇ ਅੰਤ 'ਚ ਟਾਰਗੇਟ ਸ਼ੂਟਿੰਗ ਕਰਦਾ ਸੀ, ਪਰ ਮੈਨੂੰ ਅਸਲੀ ਗੋਲੀ ਚਲਾਉਣਾ ਪਸੰਦ ਨਹੀਂ ਹੈ। ਮੈਨੂੰ ਸਿਰਫ ਟਾਰਗੇਟ ਪ੍ਰੈਕਟਿਸ ਪਸੰਦ ਹੈ। ਦੱਸ ਦਈਏ ਕਿ Karan Aujla ਨੇ ਆਪਣੀ ਜ਼ਿੰਦਗੀ ਦੇ ਇਹ ਰਾਜ ਮਸ਼ਹੂਰ ਬਲੌਗਰ ਰਾਜ ਸ਼ਮਾਨੀ ਨਾਲ ਪੋਡਕਾਸਟ ਦੌਰਾਨ ਖੋਲ੍ਹੇ ਨੇ।
ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਨੇ ਕੀਵ ਪਹੁੰਚ ਕੇ ਯੂਕਰੇਨ ਦੇ 34ਵੇਂ ਆਜ਼ਾਦੀ ਦਿਵਸ ਸਮਾਰੋਹ 'ਚ ਹਿੱਸਾ ਲਿਆ। ਇਸ ਮੌਕੇ ਉਹਨਾਂ ਨੇ 2 ਬਿਲੀਅਨ ਕੈਨੇਡੀਅਨ ਡਾਲਰ ਦੇ ਫੌਜੀ ਸਹਾਇਤਾ ਪੈਕੇਜ ਦਾ ਐਲਾਨ ਕੀਤਾ। ਇਸ ਦੌਰੇ ਨੇ ਸਾਂਝੇ ਜਮਹੂਰੀ ਕਦਰਾਂ ਕੀਮਤਾਂ, ਪ੍ਰਭੂਸੱਤਾ, ਅੰਤਰਰਾਸ਼ਟਰੀ ਕਾਨੂੰਨ ਦਾ ਸਨਮਾਨ ਅਤੇ ਆਪਸੀ ਸਮਝ ਤੇ ਆਧਾਰਿਤ ਕੈਨੇਡਾ ਤੇ ਯੂਕਰੇਨ ਵਿਚਕਾਰ ਮਜ਼ਬੂਤ ਤੇ ਸਥਾਈ ਭਾਈਵਾਲੀ ਦੀ ਪੁਸ਼ਟੀ ਕੀਤੀ ਕਿ ਸਰਹੱਦਾਂ ਨੂੰ ਤਾਕਤ ਨਾਲ ਨਹੀਂ ਬਦਲਿਆ ਜਾਣਾ ਚਾਹੀਦਾ। ਦੋਵਾਂ ਨੇਤਾਵਾਂ ਨੇ ਆਪਣੀ ਮੁਲਾਕਾਤ ਦੌਰਾਨ ਯੂਕਰੇਨ 'ਚ ਇੱਕ ਵਿਆਪਕ, ਨਿਆਂਪੂਰਨ ਤੇ ਸਥਾਈ ਸ਼ਾਂਤੀ ਬਹਾਲ ਕਰਨ ਅਤੇ ਯੂਰੋ ਐਟਲਾਂਟਿਕ ਖੇਤਰ 'ਚ ਸੁਰੱਖਿਆ ਯਕੀਨੀ ਬਣਾਉਣ ਲਈ ਸਹਿਯੋਗ ਨੂੰ ਹੋਰ ਡੂੰਘਾ ਕਰਨ ਦੇ ਤਰੀਕਿਆਂ ਤੇ ਚਰਚਾ ਕੀਤੀ। ਦੋਵੇਂ ਨੇਤਾਵਾਂ ਨੇ ਸੰਯੁਕਤ ਰਾਸ਼ਟਰ ਚਾਰਟਰ ਦੇ ਸਿਧਾਂਤਾਂ ਦੇ ਨਾਲ ਇੱਕ ਸੱਚੀ ਸ਼ਾਂਤੀ ਪ੍ਰਕਿਰਿਆ ਸ਼ੁਰੂ ਕਰਨ ਦੇ ਪਹਿਲੇ ਕਦਮ ਵਜੋਂ ਤੁਰੰਤ, ਪੂਰੀ ਅਤੇ ਬਿਨਾਂ ਸ਼ਰਤ ਜੰਗਬੰਦੀ ਦੀ ਮੰਗ ਕੀਤੀ। ਉਹਨਾਂ ਨੇ ਕਿਸੇ ਵੀ ਭਵਿੱਖੀ ਸ਼ਾਂਤੀ ਸਮਝੌਤੇ ਦੇ ਹਿੱਸੇ ਵਜੋਂ ਯੂਕਰੇਨ ਲਈ ਭਰੋਸੇਯੋਗ ਸੁਰੱਖਿਆ ਗਰੰਟੀ ਦੇ ਮਹੱਤਵ ਦੇ ਉੱਤੇ ਜ਼ੋਰ ਦਿੱਤਾ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ 2024 ਸੁਰੱਖਿਆ ਸਹਿਯੋਗ ਸਮਝੌਤੇ ਦੇ ਤਹਿਤ ਕੈਨੇਡਾ ਯੂਕਰੇਨ ਨੂੰ ਫੌਜੀ ਅਤੇ ਤਕਨੀਕੀ ਸਹਾਇਤਾ ਪ੍ਰਦਾਨ ਕਰਨਾ ਜਾਰੀ ਰੱਖੇਗਾ। ਦੋਵੇਂ ਆਗੂਆਂ ਨੇ ਸੁਰੱਖਿਆ ਸਹਿਯੋਗ ਸਮਝੌਤੇ ਨੂੰ ਅੱਗੇ ਵਧਾਉਣ ਲਈ ਵਿਦੇਸ਼ ਮਾਮਲਿਆਂ ਅਤੇ ਰੱਖਿਆ ਮੰਤਰਾਲਿਆਂ ਵਿਚਕਾਰ ਸਾਲਾਨਾ ਸਲਾਹ ਮਸ਼ਵਰੇ ਸ਼ੁਰੂ ਕਰਨ ਲਈ ਸਹਿਮਤੀ ਦਿੱਤੀ, ਜਿਸ ਵਿੱਚ ਇਸ ਦੌਰੇ ਦੌਰਾਨ ਹਸਤਾਖਰ ਕੀਤੇ ਗਏ। ਕੈਨੇਡਾ ਅਤੇ ਯੂਕਰੇਨ ਨੇ ਸਾਂਝੇ ਰੱਖਿਆ ਪ੍ਰੋਜੈਕਟਾਂ ਲਈ ਵਚਨਬੱਧਤਾ ਜਤਾਈ, ਜਿਸ ਵਿੱਚ ਯੂਕਰੇਨ ਦੇ ਹਥਿਆਰਬੰਦ ਬਲਾਂ ਨੂੰ ਲੈਸ ਕਰਨਾ ਸ਼ਾਮਲ ਹੈ। ਉਹਨਾਂ ਨੇ ਦੋਵਾਂ ਦੇਸ਼ਾਂ 'ਚ ਰੱਖਿਆ ਸਮੱਗਰੀ ਦਾ ਸਹਿ ਉਤਪਾਦਨ ਕਰਨ ਲਈ ਯੂਕਰੇਨੀ ਰੱਖਿਆ ਮੰਤਰਾਲੇ ਅਤੇ ਕੈਨੇਡਾ ਦੇ ਰਾਸ਼ਟਰੀ ਰੱਖਿਆ ਵਿਭਾਗ ਵਿਚਕਾਰ ਇੱਕ ਇਰਾਦਾ ਪੱਤਰ ਤੇ ਹਸਤਾਖਰ ਕਰਨ ਦਾ ਸਵਾਗਤ ਕੀਤਾ। ਕੈਨੇਡਾ ਨੇ ਯੂਕਰੇਨ ਦੀਆਂ ਬਜਟ ਅਤੇ ਫੌਜੀ ਜ਼ਰੂਰਤਾਂ ਲਈ ਆਪਣੇ ਸਮਰਥਨ ਦੀ ਪੁਸ਼ਟੀ ਕੀਤੀ ਤੇ ਯੂਕਰੇਨ ਦੀ ਆਰਥਿਕ ਲਚਕਤਾ ਨੂੰ ਵਧਾਉਣ ਲਈ ਨਵੀਆਂ ਪਹਿਲਕਦਮੀਆਂ ਵਿਕਸਿਤ ਕਰਨ ਦਾ ਵਾਅਦਾ ਕੀਤਾ। ਦੋਵਾਂ ਦੇਸ਼ਾਂ ਨੇ ਦੁਵੱਲੇ ਵਪਾਰ ਅਤੇ ਨਿਵੇਸ਼ ਦਾ ਵਿਸਤਾਰ ਕਰਨ 'ਚ ਦਿਲਚਸਪੀ ਜ਼ਾਹਰ ਕੀਤੀ। ਕੈਨੇਡਾ ਯੂਕਰੇਨ ਦੇ ਪੁਨਰ ਨਿਰਮਾਣ 'ਚ ਨਿੱਜੀ ਖੇਤਰ ਦੀ ਸ਼ਮੂਲੀਅਤ ਨੂੰ ਲਾਮਬੱਧ ਕਰਨ ਲਈ ਕੰਮ ਕਰੇਗਾ, ਜਿਸ ਵਿੱਚ ਵਿਕਾਸ ਬੈਂਕਾਂ ਤੇ ਐਕਸਪੋਰਟ ਡਿਵੈਲਪਮੈਂਟ ਕੈਨੇਡਾ ਵਰਗੀਆਂ ਨਿਰਯਾਤ ਕਰਜ਼ਾ ਏਜੰਸੀਆਂ ਵਰਗੇ ਸਾਧਨਾਂ ਦੀ ਵਰਤੋਂ ਕੀਤੀ ਜਾਵੇਗੀ। ਜਦੋਂ ਤੱਕ ਰੂਸ ਆਪਣੇ ਹਮਲੇ ਨੂੰ ਰੋਕ ਨਹੀਂ ਦਿੰਦਾ ਤੇ ਸ਼ਾਂਤੀ ਵਾਰਤਾ 'ਚ ਸ਼ਾਮਲ ਨਹੀਂ ਹੁੰਦਾ, ਕੈਨੇਡਾ ਸਹਿਯੋਗੀਆਂ ਤੇ ਭਾਈਵਾਲਾਂ ਦੇ ਤਾਲਮੇਲ ਨਾਲ ਪਾਬੰਦੀਆਂ ਰਾਹੀਂ ਦਬਾਅ ਤੇਜ਼ ਕਰੇਗਾ। ਦੋਵੇਂ ਦੇਸ਼ ਜੰਗੀ ਅਪਰਾਧੀਆਂ ਨੂੰ ਜਵਾਬਦੇਹ ਠਹਿਰਾਉਣ ਲਈ ਯਤਨ ਤੇਜ਼ ਕਰਨਗੇ। ਗੱਠਜੋੜ ਦਾ ਅਗਲਾ ਪੂਰਨ ਸੈਸ਼ਨ ਜਲਦੀ ਹੀ ਬੁਲਾਇਆ ਜਾਵੇਗਾ। ਪ੍ਰਧਾਨ ਮੰਤਰੀ ਕਾਰਨੀ ਨੇ ਯੂਕਰੇਨ ਦੇ ਲੋਕਾਂ ਦੁਆਰਾ ਕੀਤੇ ਗਏ ਨਿੱਘੇ ਸਵਾਗਤ ਲਈ ਆਪਣਾ ਧੰਨਵਾਦ ਪ੍ਰਗਟ ਕੀਤਾ, ਜਦਕਿ ਰਾਸ਼ਟਰਪਤੀ ਜ਼ੈਲੈਂਸਕੀ ਨੇ ਯੂਕਰੇਨ ਦੇ ਉਹਨਾਂ ਦੇ ਦੌਰੇ ਲਈ ਧੰਨਵਾਦ ਕੀਤਾ। ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਤੇ ਪੋਲੈਂਡ ਦੇ ਪ੍ਰਧਾਨ ਮੰਤਰੀ ਡੋਨਾਲਡ ਟਸਕ ਨੇ ਅੱਜ ਵਾਰਸਾ 'ਚ ਮੁਲਾਕਾਤ ਕੀਤੀ। ਇਸ ਮੁਲਾਕਾਤ ਦਾ ਮੁੱਖ ਮਕਸਦ ਦੋਵਾਂ ਦੇਸ਼ਾਂ ਦੀ ਨੇੜਲੀ ਅਤੇ ਮਜ਼ਬੂਤ ਦੋਸਤੀ ਨੂੰ ਮੁੜ ਸਥਾਪਿਤ ਕਰਨਾ ਤੇ ਇੱਕ ਨਵੀਂ ਲੰਬੀ ਮਿਆਦ ਵਾਲੀ ਰਣਨੀਤਿਕ ਭਾਈਵਾਲੀ ਦਾ ਐਲਾਨ ਕਰਨਾ ਸੀ, ਜੋ ਆਉਣ ਵਾਲੇ ਸਾਲਾਂ 'ਚ ਦੁਵੱਲੇ ਸਹਿਯੋਗ ਨੂੰ ਹੋਰ ਡੂੰਘਾ ਕਰੇਗੀ। ਕੈਨੇਡਾ ਅਤੇ ਪੋਲੈਂਡ ਵਿਚਕਾਰ ਰਿਸ਼ਤਾ ਗਤੀਸ਼ੀਲ ਆਰਥਿਕ ਸਬੰਧਾਂ ਅਤੇ ਲੋਕਾਂ ਤੋਂ ਲੋਕਾਂ ਦੇ ਆਪਸੀ ਸੰਪਰਕ ਨਾਲ ਹੋਰ ਮਜ਼ਬੂਤ ਹੁੰਦਾ ਹੈ। ਇਸ ਰਿਸ਼ਤੇ ਦੀ ਨੀਂਹ ਲਗਭਗ 1 ਮਿਲੀਅਨ ਦੀ ਮਜ਼ਬੂਤ ਪੋਲਿਸ਼ ਕੈਨੇਡੀਅਨ ਭਾਈਚਾਰੇ ਤੇ ਟਿਕੀ ਹੋਈ ਹੈ, ਜੋ ਦੋਵੇਂ ਸਮਾਜਾਂ ਨੂੰ ਖੁਸ਼ਹਾਲ ਬਣਾਉਣ 'ਚ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ। 80 ਸਾਲਾਂ ਤੋਂ ਵੱਧ ਦੇ ਕੂਟਨੀਤਿਕ ਸਬੰਧਾਂ ਦੌਰਾਨ ਕੈਨੇਡਾ ਅਤੇ ਪੋਲੈਂਡ ਨੇ ਆਪਸੀ ਹਿੱਤਾਂ ਤੇ ਆਧਾਰਿਤ ਇੱਕ ਅਗਾਂਹਵਧੂ ਭਾਈਵਾਲੀ ਬਣਾਈ ਹੈ। ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਕੈਨੇਡਾ ਅਤੇ ਪੋਲੈਂਡ ਵਿਚਕਾਰ ਮਜ਼ਬੂਤ ਵਪਾਰਕ ਸਬੰਧ, ਜੋ ਦੋਵਾਂ ਦੇਸ਼ਾਂ ਵਿੱਚ ਰੁਜ਼ਗਾਰ ਅਤੇ ਖੁਸ਼ਹਾਲੀ ਦਾ ਸਮਰਥਨ ਕਰਦੇ ਨੇ, ਵਪਾਰ, ਨਿਵੇਸ਼, ਖੋਜ ਅਤੇ ਨਵੀਨਤਾ ਸਮੇਤ ਆਰਥਿਕ ਸਬੰਧਾਂ ਨੂੰ ਹੋਰ ਵਿਭਿੰਨ ਬਣਾਉਣ ਲਈ ਕੈਨੇਡਾ ਅਤੇ ਪੋਲੈਂਡ ਕਈ ਖੇਤਰਾਂ ਤੇ ਧਿਆਨ ਕੇਂਦਰਿਤ ਕਰਨਗੇ। ਦੋਵਾਂ ਦੇਸ਼ਾਂ ਵਿੱਚ ਊਰਜਾ ਸੁਰੱਖਿਆ ਅਤੇ ਇੱਕ ਸਾਫ਼ ਊਰਜਾ ਤਬਦੀਲੀ ਨੂੰ ਮਜ਼ਬੂਤ ਕਰਨ ਲਈ ਉਦਯੋਗਿਕ ਆਗੂਆਂ, ਅਕਾਦਮਿਕ ਸੰਸਥਾਵਾਂ ਅਤੇ ਖੋਜ ਸੰਸਥਾਵਾਂ ਵਿਚਕਾਰ ਵਧੇ ਹੋਏ ਸਹਿਯੋਗ ਦਾ ਸਮਰਥਨ ਕੀਤਾ ਜਾਵੇਗਾ। ਉਹਨਾਂ ਯਤਨਾਂ ਦਾ ਸਮਰਥਨ ਕਰਨ ਲਈ ਕੈਨੇਡਾ ਅਤੇ ਪੋਲੈਂਡ ਆਪਣੇ ਆਪਣੇ ਊਰਜਾ ਮੰਤਰਾਲਿਆਂ ਵਿਚਕਾਰ ਇੱਕ ਦੁਵੱਲੀ ਗੱਲਬਾਤ ਸ਼ੁਰੂ ਕਰਨਗੇ, ਜਿਸ ਵਿੱਚ ਪੋਲੈਂਡ ਦੇ ਦੂਜੇ ਪਰਮਾਣੂ ਊਰਜਾ ਪਲਾਂਟ ਬਾਰੇ ਚਰਚਾਵਾਂ ਵੀ ਸ਼ਾਮਲ ਹੋਣਗੀਆਂ। ਇਸ ਨਵੰਬਰ 'ਚ ਕੈਨੇਡਾ ਵਿੱਚ ਇੱਕ ਪੋਲਿਸ਼ ਪਰਮਾਣੂ ਊਰਜਾ ਵਪਾਰ ਮਿਸ਼ਨ ਦੀ ਯੋਜਨਾ ਬਣਾਈ ਗਈ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਸਾਡੇ ਰੱਖਿਆ ਉਦਯੋਗਾਂ ਵਿਚਕਾਰ ਆਪਸੀ ਲਾਭਕਾਰੀ ਰਣਨੀਤਿਕ ਭਾਈਵਾਲੀਆਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ, ਜਿਸ ਵਿੱਚ ਯੂਕਰੇਨ ਦੀ ਰੱਖਿਆ ਅਤੇ ਬਹਾਲੀ ਦਾ ਸਮਰਥਨ ਸ਼ਾਮਲ ਹੈ। ਸਹਿਯੋਗ 'ਚ ਰੈਡਾਰ, ਸੰਚਾਰ, ਖੁਫੀਆ ਨਿਗਰਾਨੀ ਅਤੇ ਖੋਜ ਤਕਨਾਲੋਜੀਆਂ ਤੇ ਹੋਰ ਉੱਨਤ ਤਕਨਾਲੋਜੀ ਖੇਤਰ ਸ਼ਾਮਲ ਹੋਣਗੇ। ਆਰਥਿਕ ਸਹਿਯੋਗ ਲਈ ਨਵੇਂ ਮੌਕੇ ਪੈਦਾ ਕਰਨ ਲਈ ਦੁਵੱਲੇ ਵਪਾਰ ਅਤੇ ਨਿਵੇਸ਼ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਕੈਨੇਡਾ ਅਤੇ ਪੋਲੈਂਡ ਇੱਕ ਗਤੀਸ਼ੀਲ ਤੇ ਰਣਨੀਤਿਕ ਤੌਰ ਤੇ ਮਹੱਤਵਪੂਰਨ ਰੱਖਿਆ ਭਾਈਵਾਲੀ ਸਾਂਝੀ ਕਰਦੇ ਨੇ, ਜੋ ਨਾਟੋ ਅਤੇ ਐਟਲਾਂਟਿਕ ਪਾਰ ਸੁਰੱਖਿਆ ਪ੍ਰਤੀ ਸਾਂਝੀਆਂ ਵਚਨਬੱਧਤਾਵਾਂ ਤੇ ਆਧਾਰਿਤ ਹੈ। ਦੋਵੇਂ ਦੇਸ਼ ਰੂਸ ਦੀ ਗੈਰਕਾਨੂੰਨੀ ਤੇ ਗੈਰ-ਵਾਜਬ ਜੰਗ ਦੇ ਸਾਹਮਣੇ ਯੂਕਰੇਨ ਦੀ ਸਵੈ ਰੱਖਿਆ ਲਈ ਆਪਣੇ ਸਮਰਥਨ 'ਚ ਦ੍ਰਿੜ ਅਤੇ ਇਕਜੁੱਟ ਨੇ। ਸਾਈਬਰ ਸੁਰੱਖਿਆ ਨੂੰ ਮਜ਼ਬੂਤ ਕਰਨ ਅਤੇ ਉੱਚ ਮਿਆਰਾਂ ਨੂੰ ਉਤਸ਼ਾਹਿਤ ਕਰਨ ਲਈ ਉਪਾਅ ਵਧਾਏ ਜਾਣਗੇ, ਜੋ ਖਪਤਕਾਰਾਂ, ਕਾਰੋਬਾਰਾਂ ਅਤੇ ਬੁਨਿਆਦੀ ਢਾਂਚੇ ਦੀ ਰੱਖਿਆ ਕਰਦੇ ਨੇ। ਆਰਥਿਕ ਤੇ ਸਮਾਜਿਕ ਵਿਕਾਸ ਦੇ ਡਿਜੀਟਲੀਕਰਨ ਦੀ ਮਹੱਤਤਾ ਨੂੰ ਪਛਾਣਦੇ ਹੋਏ ਕੈਨੇਡਾ ਅਤੇ ਪੋਲੈਂਡ ਉਸ ਖੇਤਰ 'ਚ ਦੁਵੱਲੇ ਸਹਿਯੋਗ ਨੂੰ ਮਜ਼ਬੂਤ ਕਰਨਗੇ। ਦੋਵੇਂ ਦੇਸ਼ ਵਿਦੇਸ਼ੀ ਦਖਲਅੰਦਾਜ਼ੀ ਦਾ ਮੁਕਾਬਲਾ ਕਰਨ 'ਚ ਆਪਣੇ ਸਹਿਯੋਗ ਅਤੇ ਵਧੀਆ ਅਭਿਆਸਾਂ ਦਾ ਆਦਾਨ-ਪ੍ਰਦਾਨ ਕਰਨਾ ਜਾਰੀ ਰੱਖਣਗੇ। ਇਸ ਰਣਨੀਤਿਕ ਭਾਈਵਾਲੀ ਨੂੰ ਕਾਰਜਸ਼ੀਲ ਬਣਾਉਣ ਲਈ ਕੈਨੇਡਾ ਅਤੇ ਪੋਲੈਂਡ ਸਰਕਾਰੀ ਅਧਿਕਾਰੀਆਂ ਵਿਚਕਾਰ ਸਾਲਾਨਾ ਦੁਵੱਲੇ ਸਲਾਹ ਮਸ਼ਵਰੇ ਸ਼ੁਰੂ ਕਰਨਗੇ।
ਅਮਰੀਕਾ ਨਾਲ ਵਪਾਰਕ ਵਿਵਾਦ 'ਚ ਇੱਕ ਨਵਾਂ ਅਧਿਆਇ ਇਸ ਹਫ਼ਤੇ ਉਦੋਂ ਸ਼ੁਰੂ ਹੋਇਆ ਜਦੋਂ ਪ੍ਰਧਾਨ ਮੰਤਰੀ Mark Carney ਨੇ ਐਲਾਨ ਕੀਤਾ ਕਿ ਅਮਰੀਕੀ ਬਰਾਮਦਾਂ ਤੇ ਲਗਾਏ ਗਏ ਜਵਾਬੀ ਟੈਰਿਫ, ਜੋ ਮੌਜੂਦਾ Canada ਅਮਰੀਕਾ ਵਪਾਰਕ ਸਮਝੌਤੇ 'ਚ ਸ਼ਾਮਲ ਸਨ, ਹਟਾ ਦਿੱਤੇ ਜਾਣਗੇ। ਵਿੱਤੀ ਵਿਸ਼ਲੇਸ਼ਕ ਮਾਈਕਲ ਕੈਂਪਬੈਲ ਅਨੁਸਾਰ ਇਹ ਇੱਕ ਸਕਾਰਾਤਮਕ ਕਦਮ ਹੈ, ਕਿਉਂਕਿ ਪਿਛਲੇ ਹਫ਼ਤੇ ਅਮਰੀਕੀ ਰਾਜਦੂਤ ਨੇ ਕਿਹਾ ਸੀ ਕਿ ਇਹ ਕਿਸੇ ਵੀ ਤਰ੍ਹਾਂ ਦੀ ਤਰੱਕੀ ਕਰਨ 'ਚ ਇੱਕ ਵੱਡੀ ਰੁਕਾਵਟ ਸੀ ਕਿ Canada ਨੇ ਕੁਝ ਵਸਤਾਂ ਤੇ ਜਵਾਬੀ ਟੈਰਿਫ ਲਗਾਏ ਸਨ ਜੋ ਅਸਲ 'ਚ ਮੌਜੂਦਾ ਵਪਾਰਕ ਸਮਝੌਤੇ ਦੇ ਤਹਿਤ ਆਉਂਦੀਆਂ ਸਨ। ਉਹਨਾਂ ਨੇ ਕੁਝ ਚੀਜ਼ਾਂ ਦੀ ਸੂਚੀ ਦਿੱਤੀ ਜੋ ਹੁਣ ਕੈਨੇਡੀਅਨਜ਼ ਲਈ ਸਸਤੀਆਂ ਹੋ ਜਾਣਗੀਆਂ ਕਿਉਂਕਿ ਟੈਰਿਫ ਹਟਾ ਦਿੱਤੇ ਗਏ ਨੇ। ਕੈਂਪਬੈਲ ਨੇ ਕਿਹਾ ਕਿ ਇਸ ਵਿੱਚ ਸੰਤਰੇ ਦਾ ਜੂਸ, ਮੂੰਗਫਲੀ ਦਾ ਮੱਖਣ, craft beer, ketchup, coffee pod, fridge, washing ਮਸ਼ੀਨਾਂ, microwave, lawn mower, denim jeans, ਦੌੜਨ ਵਾਲੀ ਜੁੱਤੀਆਂ, ਸਾਈਕਲ, ਲਿਪਸਟਿਕ, ਸ਼ਿੰਗਾਰ ਦਾ ਸਮਾਨ, ਟੂਥਪੇਸਟ, ਕਾਗਜ਼ੀ ਤੌਲੀਏ, ਬੈੱਡ ਸ਼ੀਟਾਂ ਸ਼ਾਮਲ ਨੇ। ਇਹ ਸਾਰੀਆਂ ਆਮ ਲੋਕਾਂ ਤੇ Canada 'ਚ ਉਹਨਾਂ ਨੂੰ ਵੇਚਣ ਵਾਲੇ ਕਾਰੋਬਾਰਾਂ ਤੇ ਕੀਮਤਾਂ ਦੇ ਦਬਾਅ ਨੂੰ ਘੱਟ ਕਰਨਗੀਆਂ। ਸ਼ੁੱਕਰਵਾਰ ਨੂੰ ਕਾਰਨੀ ਨੇ ਕਿਹਾ ਸੀ ਕਿ Canada ਅਮਰੀਕੀ ਵਸਤਾਂ ਤੇ ਲੱਗੇ ਆਪਣੇ ਬਹੁਤ ਸਾਰੇ ਜਵਾਬੀ ਟੈਰਿਫ ਹਟਾ ਦੇਵੇਗਾ ਜੋ ਮੁਕਤ ਵਪਾਰ ਨਿਯਮਾਂ ਦੇ ਤਹਿਤ ਆਉਂਦੀਆਂ ਨੇ। ਕਾਰਨੀ ਨੇ ਕਿਹਾ ਕਿ ਅਮਰੀਕੀ ਕਾਰਾਂ, ਸਟੀਲ ਅਤੇ ਐਲੂਮੀਨੀਅਮ ਤੇ ਕੈਨੇਡੀਅਨ ਜਵਾਬੀ ਟੈਰਿਫ ਹੁਣ ਲਈ ਸਰਕਾਰ ਦੇ ਵੱਲੋਂ ਬਰਕਰਾਰ ਰੱਖੇ ਜਾਣਗੇ। ਇਸ ਕਦਮ ਨੂੰ ਟਰੰਪ ਦੇ Canada ਤੇ ਲੱਗੇ ਟੈਰਿਫ ਨਾਲ ਮੇਲ ਕਰਨ ਦੀ ਕੋਸ਼ਿਸ਼ ਦੱਸਿਆ ਗਿਆ। ਪ੍ਰਧਾਨ ਮੰਤਰੀ ਨੇ ਕਿਹਾ ਕਿ ਇਹ ਬਦਲਾਅ ਅਗਲੇ ਹਫ਼ਤੇ ਤੋਂ ਲਾਗੂ ਹੋ ਜਾਵੇਗਾ। ਕੈਂਪਬੈਲ ਨੇ ਕਿਹਾ ਕਿ ਭਾਵੇਂ ਤੁਸੀਂ ਸਰਹੱਦ ਦੇ ਕਿਸੇ ਵੀ ਪਾਸੇ ਹੋ, ਟੈਰਿਫ ਖਪਤਕਾਰਾਂ ਤੇ ਕਾਰੋਬਾਰਾਂ ਲਈ ਇੱਕ ਬੁਰਾ ਸੌਦਾ ਨੇ ਕਿਉਂਕਿ ਉਹ ਟੈਰਿਫ ਦਾ ਭੁਗਤਾਨ ਕਰਦੇ ਨੇ। ਇੱਕ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਚੋਣਾਂ ਤੋਂ ਬਾਅਦ ਪਹਿਲੀ ਵਾਰ ਕੰਜ਼ਰਵੇਟਿਵ ਪਾਰਟੀ ਰਾਸ਼ਟਰੀ ਵੋਟਰਾਂ ਦੀ ਪਸੰਦ ਦੇ ਮਾਮਲੇ 'ਚ ਲਿਬਰਲ ਪਾਰਟੀ ਤੋਂ ਅੱਗੇ ਨਿਕਲ ਗਈ ਹੈ। ਐਬੈਕਸ ਡੇਟਾ ਵੱਲੋਂ ਪਿਛਲੇ ਹਫ਼ਤੇ ਕਰਵਾਏ ਗਏ ਸਰਵੇਖਣ 'ਚ ਪਾਇਆ ਗਿਆ ਹੈ ਕਿ ਜੇਕਰ ਅੱਜ ਚੋਣਾਂ ਹੁੰਦੀਆਂ ਨੇ ਤਾਂ 41% ਫੈਸਲਾਕੁਨ ਵੋਟਰ ਕੰਜ਼ਰਵੇਟਿਵਜ਼ ਨੂੰ ਵੋਟ ਪਾਉਣਗੇ, ਜੋ ਕਿ 1% ਵੱਧ ਹੈ, ਜਦੋਂ ਕਿ ਇਸ ਮਹੀਨੇ ਦੀ ਸ਼ੁਰੂਆਤ 'ਚ ਇਹ ਸਵਾਲ ਪੁੱਛੇ ਜਾਣ ਤੋਂ ਬਾਅਦ ਲਿਬਰਲਜ਼ ਦਾ ਸਮਰਥਨ 4% ਘਟ ਕੇ 39% ਰਹਿ ਗਿਆ ਹੈ। ਇਹ ਗੱਲ ਧਿਆਨ ਦੇਣ ਯੋਗ ਹੈ ਕਿ ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਏਵ ਦੇ ਪਿਛਲੇ ਹਫ਼ਤੇ ਅਲਬਰਟਾ ਉਪ ਚੋਣਾਂ 'ਚ ਜਿੱਤ ਨੂੰ ਇਸ ਸਰਵੇਖਣ 'ਚ ਸ਼ਾਮਲ ਨਹੀਂ ਕੀਤਾ ਗਿਆ। ਕਾਰਨੀ ਦੀ ਪਸੰਦਗੀ ਰੇਟਿੰਗ +18 ਹੈ, ਜੋ ਕਿ ਚੋਣਾਂ ਤੋਂ ਬਾਅਦ ਜ਼ਿਆਦਾਤਰ ਬਦਲੀ ਨਹੀਂ ਹੈ। ਵੋਟਰਾਂ ਦੇ ਇਰਾਦੇ 'ਚ ਤਬਦੀਲੀ ਇਸ ਤੱਥ ਨਾਲ ਜੁੜੀ ਹੋਈ ਜਾਪਦੀ ਹੈ ਕਿ ਬਹੁਤ ਸਾਰੇ ਕੈਨੇਡੀਅਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੇ ਉਹਨਾਂ ਦੇ ਟੈਰਿਫ ਦੇ ਖਤਰੇ ਨੂੰ ਸਭ ਤੋਂ ਵੱਡੀ ਚਿੰਤਾ ਨਹੀਂ ਮੰਨਦੇ। ਸਰਵੇਖਣ 'ਚ ਪਾਇਆ ਗਿਆ ਹੈ ਕਿ 60% ਕੈਨੇਡੀਅਨ ਵੱਧਦੀ ਮਹਿੰਗਾਈ ਨੂੰ ਸਭ ਤੋਂ ਵੱਡੀ ਚਿੰਤਾ ਮੰਨਦੇ ਨੇ, ਜਦਕਿ ਟਰੰਪ ਇੱਕ ਤਿਹਾਈ ਤੋਂ ਵੱਧ ਯਾਨੀ 38% ਕੈਨੇਡੀਅਨਸ 'ਚ ਇੱਕ ਪ੍ਰਮੁੱਖ ਚਿੰਤਾ ਬਣੇ ਹੋਏ ਨੇ। ਉਹਨਾਂ ਤੋਂ ਬਾਅਦ ਆਰਥਿਕਤਾ 36%, ਰਿਹਾਇਸ਼ ਦੀ ਕਫਾਇਤ 35% ਅਤੇ ਸਿਹਤ ਸੰਭਾਲ 33% ਵਰਗੇ ਮੁੱਦੇ ਨੇ।
ਇਹ ਸਾਰੇ ਅਜਿਹੇ ਮੁੱਦੇ ਨੇ ਜਿਨ੍ਹਾਂ ਵਿੱਚ ਕੰਜ਼ਰਵੇਟਿਵ ਲਿਬਰਲਸ ਤੋਂ ਅੱਗੇ ਨੇ, ਜਦਕਿ Canada 'ਚ ਇੱਕ ਸਿਆਸੀ ਮੁੱਦੇ ਵਜੋਂ ਟਰੰਪ ਦਾ ਪ੍ਰਭਾਵ ਘਟਦਾ ਜਾ ਰਿਹਾ ਹੈ। ਪੁੱਛੇ ਗਏ ਲੋਕਾਂ 'ਚੋਂ 56% ਲਿਬਰਲਸ ਨੂੰ ਅਨਿਸ਼ਚਿਤ ਅਮਰੀਕੀ ਨੇਤਾ ਨਾਲ ਨਜਿੱਠਣ ਦੇ ਮਾਮਲੇ 'ਚ ਤਰਜੀਹ ਦਿੰਦੇ ਨੇ। ਅਬੈਕਸ ਦੇ CEO David ਕੋਲੇਟੋ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਕਾਰਨੀ ਨਿੱਜੀ ਤੌਰ ਤੇ ਅਜੇ ਵੀ ਬਹੁਤ ਪਸੰਦ ਕੀਤੇ ਜਾਂਦੇ ਨੇ ਤੇ ਲਿਬਰਲ ਬ੍ਰਾਂਡ ਵਿਆਪਕ ਤੌਰ ਤੇ ਪਹੁੰਚਯੋਗ ਹੈ, ਪਰ ਰਹਿਣ ਸਹਿਣ ਦੀ ਲਾਗਤ ਅਤੇ ਰਿਹਾਇਸ਼ ਨੂੰ ਲੈ ਕੇ ਲਗਾਤਾਰ ਨਿਰਾਸ਼ਾ ਉਸ ਸਦਭਾਵਨਾ ਨੂੰ ਖਤਮ ਕਰਨਾ ਸ਼ੁਰੂ ਕਰ ਸਕਦੀ ਹੈ। ਇਹ ਸਰਵੇਖਣ 15 ਤੋਂ 19 ਅਗਸਤ ਤੱਕ 1915 ਕੈਨੇਡੀਅਨਸ ਦੇ ਇੱਕ ਰੈਂਡਮ ਨਮੂਨੇ 'ਚ ਕੀਤਾ ਗਿਆ ਸੀ। ਇਸ ਦਾ ਗਲਤੀ ਦਾ ਮਾਰਜਨ 2.2% ਹੈ। Canada ਭਰ ਦੀਆਂ ਏਅਰਲਾਈਨਜ਼ ਲਾਸ ਵੇਗਾਸ ਤੋਂ ਆਪਣੀਆਂ ਉਡਾਣਾਂ ਘਟਾਉਣ ਲੱਗੀਆਂ ਨੇ। ਕਈ ਪ੍ਰਮੁੱਖ ਏਅਰਲਾਈਨਜ਼ ਨੇ ਇਸ ਪ੍ਰਸਿੱਧ ਅਮਰੀਕੀ ਕੇਂਦਰ ਲਈ ਉਡਾਣਾਂ 'ਚ ਕਟੌਤੀ ਕੀਤੀ ਹੈ। ਫਲੇਅਰ ਏਅਰਲਾਈਨਜ਼ ਇਸ ਦੀ ਇੱਕ ਤਾਜ਼ਾ ਉਦਾਹਰਣ ਹੈ। ਉਹਨਾਂ ਨੇ ਕੈਲਗਰੀ ਅਤੇ ਲਾਸ ਵੇਗਸ ਅਤੇ ਨਾਲ ਹੀ ਐਡਮੰਟਨ ਤੇ ਲਾਸ ਵੇਗਸ ਵਿਚਕਾਰ ਉਡਾਣਾਂ ਨੂੰ ਘਟਾ ਦਿੱਤਾ ਹੈ। ਇਹ ਫੈਸਲਾ ਸਹੀ ਸਾਬਤ ਹੋਇਆ ਕਿਉਂਕਿ ਜੂਨ 'ਚ ਲਾਸ ਵੇਗਸ ਜਾਣ ਵਾਲੇ ਫਲੇਅਰ ਦੇ ਯਾਤਰੀਆਂ ਦੀ ਗਿਣਤੀ 'ਚ 62% ਦੀ ਭਾਰੀ ਗਿਰਾਵਟ ਆਈ। ਏਅਰ Canada ਲਈ ਵੀ ਮੁਸ਼ਕਲਾਂ ਬਰਕਰਾਰ ਨੇ। ਏਅਰ Canada ਦੇ ਕਾਰਜਕਾਰੀ ਉਪ ਪ੍ਰਧਾਨ ਤੇ ਮੁੱਖ ਸੰਚਾਲਕ ਅਧਿਕਾਰੀ ਮਾਰਕ ਨਸਰ ਨੇ ਕਿਹਾ, ਅਸੀਂ ਆਪਣੇ ਗਾਹਕਾਂ ਨੂੰ ਦੁਬਾਰਾ ਯਾਤਰਾ ਕਰਵਾਉਣ ਲਈ ਪੂਰੀ ਤਰ੍ਹਾਂ ਕੇਂਦਰਿਤ ਹਾਂ। ਵਿਸ਼ਵ ਪੱਧਰ ਤੇ ਕੰਮਕਾਜ ਨੂੰ ਬਹਾਲ ਕਰਨ 'ਚ 10 ਦਿਨ ਲੱਗਣਗੇ ਕਿਉਂਕਿ ਜਹਾਜ਼ ਅਤੇ ਚਾਲਕ ਦਲ ਆਪਣੀ ਜਗ੍ਹਾ ਤੇ ਨਹੀਂ ਹਨ। ਇਸ ਤੋਂ ਇਲਾਵਾ ਲਾਜ਼ਮੀ ਰੱਖ-ਰਖਾਅ ਦੀ ਜਾਂਚ ਵੀ ਜ਼ਰੂਰੀ ਹੈ ਕਿਉਂਕਿ ਜਹਾਜ਼ 3 ਦਿਨਾਂ ਤੋਂ ਵੱਧ ਸਮੇਂ ਤੋਂ ਜ਼ਮੀਨ ਤੇ ਖੜ੍ਹੇ ਨੇ। ਅਫਸੋਸ ਦੀ ਗੱਲ ਹੈ ਕਿ ਇਸ ਸਮੇਂ ਦੌਰਾਨ ਕੁਝ ਉਡਾਣਾਂ ਨੂੰ ਰੱਦ ਕਰਨਾ ਪਿਆ, ਜਦਕਿ ਸਮਾਂ ਸੂਚੀ ਸਥਿਰ ਨਹੀਂ ਹੋ ਜਾਂਦੀ ਤੇ ਅਸੀਂ ਗਾਹਕਾਂ ਨੂੰ ਬਹੁਤ ਪਹਿਲਾਂ ਸੂਚਿਤ ਕਰਾਂਗੇ ਤੇ ਬਦਲ ਪ੍ਰਦਾਨ ਕਰਾਂਗੇ। ਏਅਰ Canada ਨੇ ਫਲੋਰੀਡਾ ਤੇ ਲਾਸ ਵੇਗਸ ਸਮੇਤ ਸੰਯੁਕਤ ਰਾਜ ਲਈ ਕਈ ਉਡਾਣਾਂ ਨੂੰ ਰੱਦ ਕਰ ਦਿੱਤਾ। ਇਹ ਉਹ ਕੇਂਦਰ ਨੇ ਜੋ ਸਾਲ ਭਰ ਕੈਨੇਡੀਅਨਸ ਲਈ ਜ਼ਰੂਰੀ ਸਨ। ਸਾਲ ਦੇ ਸ਼ੁਰੂ 'ਚ ਇਹ ਐਲਾਨ ਕੀਤਾ ਗਿਆ ਸੀ ਕਿ ਏਅਰ Canada ਮਾਰਚ 'ਚ ਫਲੋਰੀਡਾ, ਐਰੀਜ਼ੋਨਾ ਤੇ ਲਾਸ ਵੇਗਸ ਲਈ ਚੋਣਵੇਂ ਰੂਟਾਂ ਤੇ ਆਪਣੀ ਸਮਰੱਥਾ ਘਟਾ ਰਿਹਾ ਹੈ। ਮੀਡੀਆ ਰਿਪੋਰਟ ਦੇ ਅਨੁਸਾਰ ਇਹ ਬਦਲਾਅ ਘੱਟ ਮੰਗ ਕਾਰਨ ਹੋਇਆ ਹੈ। ਏਅਰ Canada ਨੇ ਸਰਦੀਆਂ ਦੀ ਯਾਤਰਾ ਵੱਲ ਆਪਣਾ ਧਿਆਨ ਮੋੜਿਆ। ਏਅਰਲਾਈਨਜ਼ ਨੇ 4 ਨਵੀਆਂ ਮੰਜ਼ਲਾਂ ਨਾਲ ਲਾਤੀਨੀ ਅਮਰੀਕਾ ਲਈ ਆਪਣੀ ਸਮਾਂ ਸੂਚੀ ਦਾ ਵਿਸਤਾਰ ਕਰਨ ਦਾ ਫੈਸਲਾ ਕੀਤਾ ਹੈ। ਇਹ 13 ਨਵੇਂ ਰੂਟਸ ਅਤੇ 16% ਦੀ ਵੱਡੀ ਸਮਰੱਥਾ ਵਾਧੇ ਦੇ ਬਰਾਬਰ ਹੈ। ਏਅਰ Canada ਵੱਲੋਂ ਰੋਜ਼ਾਨਾ 55 ਤੋਂ ਵੱਧ ਨਵੀਆਂ ਉਡਾਣਾਂ ਸ਼ਾਮਲ ਕੀਤੀਆਂ ਜਾਣਗੀਆਂ, ਨਾਲ ਹੀ ਹਫ਼ਤਾਵਾਰੀ 80,000 ਵਾਧੂ ਸੀਟਾਂ ਵੀ। ਇਹ ਲਾਤੀਨੀ ਅਮਰੀਕਾ ਲਈ ਉਡਾਣਾਂ ਲਈ ਸਾਰੀਆਂ ਕੈਨੇਡੀਅਨ ਏਅਰਲਾਈਨਜ਼ 'ਚ ਏਅਰ Canada ਨੂੰ ਮੋਹਰੀ ਬਣਾਉਂਦਾ ਹੈ ਤੇ ਨਵੇਂ ਰੂਟ ਸਿਰਫ ਯਾਤਰੀਆਂ ਲਈ ਹੀ ਦਿਲਚਸਪ ਨਹੀਂ ਹਨ, ਸਗੋਂ ਉਹ ਏਅਰ Canada ਦੇ ਯਾਤਰੀਆਂ ਲਈ ਹੋਰ ਦਿਲਚਸਪ ਕਨੈਕਸ਼ਨ ਅਤੇ ਯਾਤਰਾ ਕਰਨ ਦੇ ਵੱਖਰੇ ਤਜਰਬਿਆਂ ਵੱਲ ਵੀ ਧਿਆਨ ਖਿੱਚਦੇ ਨੇ।
ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਪਿੰਡ ਘੋਲੀਆਂ ਖੁਰਦ ਦਾ ਇੱਕ 26 ਸਾਲਾ ਨੌਜਵਾਨ ਮਨਦੀਪ ਸਿੰਘ, ਜੋ ਬਿਹਤਰ ਭਵਿੱਖ ਦੀ ਤਲਾਸ਼ 'ਚ ਕੈਨੇਡਾ ਆਇਆ ਸੀ, ਦੀ ਇੱਕ ਸੜਕ ਹਾਦਸੇ 'ਚ ਮੌਤ ਹੋ ਗਈ। ਇਹ ਦੁਖਦਾਈ ਘਟਨਾ ਕੈਨੇਡਾ ਦੇ ਸਟ੍ਰੈਥਮੋਰ ਇਲਾਕੇ 'ਚ ਵਾਪਰੀ, ਜਿੱਥੇ ਉਸ ਦਾ ਟਰੱਕ ਨਾਲ ਭਿਆਨਕ ਐਕਸੀਡੈਂਟ ਹੋ ਗਿਆ ਤੇ ਮਨਦੀਪ ਦੀ ਮੌਕੇ ਤੇ ਹੀ ਮੌਤ ਹੋ ਗਈ। ਮਨਦੀਪ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਉਸ ਤੇ ਸੀ। ਉਸ ਦੀ ਮੌਤ ਦੀ ਖਬਰ ਸੁਣਦਿਆਂ ਹੀ ਪਿੰਡ ਘੋਲੀਆਂ ਖੁਰਦ 'ਚ ਸੋਗ ਦੀ ਲਹਿਰ ਦੌੜ ਗਈ। ਮਾਪਿਆਂ ਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਰਿਸ਼ਤੇਦਾਰਾਂ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮਨਦੀਪ ਇੱਕ ਬਹੁਤ ਹੀ ਮਿਹਨਤੀ ਤੇ ਜ਼ਿੰਮੇਵਾਰ ਨੌਜਵਾਨ ਸੀ, ਜੋ ਪਰਿਵਾਰ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਿਦੇਸ਼ ਗਿਆ ਸੀ। ਮਨਦੀਪ ਦੇ ਪਰਿਵਾਰ ਲਈ ਇਸ ਸਮੇਂ ਸਭ ਤੋਂ ਵੱਡੀ ਚੁਣੌਤੀ ਉਸ ਦੀ ਮ੍ਰਿਤਕ ਦੇਹ ਨੂੰ ਕੈਨੇਡਾ ਤੋਂ ਭਾਰਤ ਵਾਪਸ ਲਿਆਉਣਾ ਹੈ। ਇਸ ਮੁਸ਼ਕਲ ਸਮੇਂ 'ਚ ਪਰਿਵਾਰ ਨੇ ਪੰਜਾਬ ਸਰਕਾਰ ਤੇ ਭਾਰਤੀ ਦੂਤਾਵਾਸ ਨੂੰ ਅਪੀਲ ਕੀਤੀ ਹੈ ਕਿ ਉਹ ਮਨਦੀਪ ਦੀ ਲਾਸ਼ ਨੂੰ ਜਲਦੀ ਤੋਂ ਜਲਦੀ ਵਾਪਸ ਲਿਆਉਣ 'ਚ ਮਦਦ ਕਰਨ, ਤਾਂ ਜੋ ਪਰਿਵਾਰ ਉਸ ਦਾ ਅੰਤਿਮ ਸੰਸਕਾਰ ਕਰ ਸਕੇ। ਕੈਲੇਡਨ 'ਚ ਫਿਨਰਟੀ ਸਾਈਡ ਰੋਡ ਤੇ ਇੱਕ ਰਿਹਾਇਸ਼ ਤੇ ਹੋਈ ਗੋਲੀਬਾਰੀ 'ਚ ਤਿੰਨ ਲੋਕ ਜ਼ਖਮੀ ਹੋ ਗਏ, ਜਦਕਿ ਇਸ ਮਾਮਲੇ 'ਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੂੰ ਸਵੇਰੇ 5:15 ਵਜੇ ਦੇ ਕਰੀਬ ਇਸ ਗੋਲੀਬਾਰੀ ਬਾਰੇ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਇੱਕ ਐਡਵਾਈਜ਼ਰੀ ਅਸਥਾਈ ਤੌਰ ਤੇ ਜਾਰੀ ਕੀਤੀ ਗਈ ਤੇ ਆਲੇ-ਦੁਆਲੇ ਦੇ ਖੇਤਰ 'ਚ ਸੜਕਾਂ ਬੰਦ ਕਰ ਦਿੱਤੀਆਂ ਗਈਆਂ। ਖੇਤਰ 'ਚ ਕਈ ਵਿਸ਼ੇਸ਼ ਯੂਨਿਟ ਤਾਇਨਾਤ ਕੀਤੇ ਗਏ, ਜਿਨ੍ਹਾਂ ਵਿੱਚ OPP Canine unit, emergency response team ਤੇ ਟੈਕਟਿਕਸ ਤੇ ਬਚਾਅ ਯੂਨਿਟ ਸ਼ਾਮਲ ਸਨ। OPP aviation services ਨੇ ਹਵਾਈ ਸਹਾਇਤਾ 'ਚ ਮਦਦ ਕੀਤੀ, ਜਦਕਿ ਸੰਕਟ ਵਾਰਤਾਕਾਰ ਤੇ ਹੋਰ ਅਧਿਕਾਰੀ ਸਰਗਰਮੀ ਨਾਲ ਜਵਾਬ 'ਚ ਲੱਗੇ ਹੋਏ ਸਨ। ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣ ਤੇ ਕਾਰਜਸ਼ੀਲ ਜ਼ਰੂਰਤਾਂ ਦਾ ਸਮਰਥਨ ਕਰਨ ਲਈ ਹੋਰ ਐਮਰਜੈਂਸੀ ਸੇਵਾਵਾਂ ਵੀ ਮੌਕੇ ਤੇ ਹਾਜ਼ਰ ਸਨ। ਪੁਲਿਸ ਅਨੁਸਾਰ ਇਲਾਕੇ ਦੀ ਜਾਂਚ ਕਰਦੇ ਹੋਏ ਪੁਲਿਸ ਨੂੰ ਗੋਲੀਆਂ ਲੱਗਣ ਕਾਰਨ ਜ਼ਖਮੀ ਹੋਏ ਤਿੰਨ ਲੋਕ ਮਿਲੇ, ਜਿਨ੍ਹਾਂ ਨੂੰ ਬਾਅਦ 'ਚ ਹਸਪਤਾਲ ਲਿਜਾਇਆ ਗਿਆ। ਪੁਲਿਸ ਨੇ ਕਿਹਾ ਕਿ ਇੱਕ ਨੂੰ ਜਾਨਲੇਵਾ ਸੱਟਾਂ ਲੱਗੀਆਂ ਨੇ, ਜਦਕਿ ਦੂਜੇ ਨੂੰ ਮਾਮੂਲੀ ਸੱਟਾਂ ਲੱਗੀਆਂ। ਮੁੱਢਲੀ ਜਾਂਚ ਤੋਂ ਬਾਅਦ ਚਾਰ ਵਿਅਕਤੀਆਂ ਨੂੰ ਹਿਰਾਸਤ 'ਚ ਲੈ ਲਿਆ ਗਿਆ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਹੋਰ ਸ਼ੱਕੀ ਅਜੇ ਵੀ ਫਰਾਰ ਨੇ। ਇਸ ਦੇ ਨਾਲ ਹੀ OPP ਨੇ ਜਨਤਾ ਨੂੰ ਚੌਕਸ ਰਹਿਣ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਦੀ ਤੁਰੰਤ ਪੁਲਿਸ ਨੂੰ ਰਿਪੋਰਟ ਕਰਨ ਦੀ ਅਪੀਲ ਕੀਤੀ ਹੈ। ਇਹ ਜਾਂਚ Caledon OPP major crime unit ਦੁਆਰਾ ਕ੍ਰਿਮੀਨਲ ਇਨਵੈਸਟੀਗੇਸ਼ਨ ਬ੍ਰਾਂਚ ਦੇ ਨਿਰਦੇਸ਼ਾਂ ਹੇਠ ਚੱਲ ਰਹੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਿੰਗਰ Karan Aujla ਕੈਨੇਡਾ ਛੱਡ ਹੋਇਆ ਦੁਬਈ ਸ਼ਿਫਟ। ਔਜਲਾ ਨੇ ਪੰਜਾਬ ਨੂੰ ਦੱਸਿਆ ਕੈਨੇਡਾ ਤੋਂ ਵੱਧ ਸੁਰੱਖਿਅਤ। ਪ੍ਰਧਾਨ ਮੰਤਰੀ Mark Carney ਨੇ ਯੂਕਰੇਨ ਦਾ ਕੀਤਾ ਅਧਿਕਾਰਤ ਦੌਰਾ। ਕੈਨੇਡਾ ਅਤੇ ਯੂਕਰੇਨ ਵਿਚਕਾਰ ਮਜ਼ਬੂਤ ਭਾਈਵਾਲੀ ਦੀ ਕੀਤੀ ਪੁਸ਼ਟੀ। ਕੈਨੇਡਾ ਤੇ ਪੋਲੈਂਡ ਦਾ ਨਵਾਂ ਰਣਨੀਤਿਕ ਭਾਈਵਾਲੀ ਸਮਝੌਤਾ, ਦੋਵੇਂ ਆਰਥਿਕ ਤੇ ਸੁਰੱਖਿਆ ਭਾਈਵਾਲੀ ਨੂੰ ਕਰਨਗੇ ਮਜ਼ਬੂਤ। ਜਵਾਬੀ ਟੈਰਿਫ ਹਟਾਉਣ ਨਾਲ ਆਮ ਲੋਕਾਂ ਨੂੰ ਹੋਵੇਗਾ ਫਾਇਦਾ। ਕੈਨੇਡਾ 'ਚ ਬਹੁਤ ਸਾਰੀਆਂ ਵਸਤਾਂ ਸਸਤੀਆਂ ਹੋਣ ਦੀ ਉਮੀਦ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.